25 12 2025 ਨੂੰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਕ ਓডিও ਇਮੀਗ੍ਰੇਸ਼ਨ ਸੈਂਟਰ ਹੈ ਜਿਹੜੀ ਜੇਲ ਰੋਡ ਦੇ ਉੱਤੇ ਮਾਰਕੀਟ ਦੇ ਵਿੱਚ ਉੱਥੇ ਕੋਈ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ ਅਸੀਂ ਜਿਹੜਾ ਉੱਥੇ ਪੁਲਿਸ ਪਾਰਟੀ ਦੇ ਨਾਲ ਪਹੁੰਚ ਕੇ ਮਨਾਈ ਦਾ ਬਿਆਨ ਲਿਖ ਕੇ ਜਿਹੜਾ ਹੈ ਕੇਸ ਰਜਿਸਟਰਡ ਕੀਤਾ ਸੀ ਜਿਹਦੀ ਤਫ਼ਤੀਸ਼ ਜਿਹੜੀ ਹੈ ਸੈਂਟੀਫਿਕ ਤਰੀਕੇ ਨਾਲ ਕਰਕੇ ਇਸ ਮੁਕਦਮੇ ਦੇ ਵਿੱਚ ਦੋ ਦੋਸ਼ੀ ਕਰਮਜੀਤ ਸਿੰਘ ਕਰਮ ਅਤੇ ਰੋਹਿਤ ਕੁਮਾਰ ਜਿਹੜਾ ਇਲਿਸ ਆਸ਼ੂ ਇਹ ਦੋਨੋਂ ਜਿਹੜੇ ਐ ਮਹੱਲਾ ਸ਼ੁਕਰਗੁਰਾ ਬਟਾਲਾ ਸਿਟੀ ਦੇ ਰਹਿਣ ਵਾਲੇ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਦੇ ਕੋਲੋਂ ਇੱਕ 1.38 ਬੋਰ ਦਾ 38 ਦਾ ਪਿਸਟਲ ਸਮੇਤ 8 ਰੌਂਦ ਤੇ ਇੱਕ 에ਅਰ ਪਿਸਟਲ ਜਿਹੜਾ ਹੈ ਜਿਹਦੇ ਨਾਲ ਇਹਨਾਂ ਨੇ ਉਹ ਕਲੌਕ ਦੇ ਉੱਤੇ ਹਿੱਟ ਕੀਤਾ ਸੀ ਔਰ ਕਵਰ ਕੀਤੇ ਤੇ ਇੱਕ ਮੋਟਰਸਾਈਕਲ ਇਹਨਾਂ ਕੋਲੋਂ ਜਿਹੜਾ ਉਹ ਰਿਕਵਰ ਕੀਤਾ ਹੈ ਜਿਹੜਾ ਇਹਨਾਂ ਨੇ ਉਸ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ ਉਸ ਮੋਟਰਸਾਈਕਲ ਤੇ ਵੀ ਇਹਨਾਂ ਨੇ ਫੇਕ ਨੰਬਰ ਲਾਇਆ ਹੋਇਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਅੱਗੇ ਜਿਹੜੀ ਅੱਜ ਪੇਸ਼ ਕਰ ਰਹੇ ਹਾਂ ਕੋਰਟ ਦੇ ਵਿੱਚ ਰਿਮਾਂਡ ਲੈ ਕੇ ਇਹਨਾਂ ਨੂੰ ਅੱਗੇ ਜਿਹੜੀ ਫਰਦਰ ਪੁਸ਼ਸ਼ ਕਰ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀ-ਕਿਹੜੀ ਵਾਰਦਾਤ ਕੀਤੀ ਹੈ ਕਾਦੇ ਲਈ ਗੋਲੀ ਚਲਾਈ ਸੀ ਇਹਨਾਂ ਨੇ ਇਹ ਥ੍ਰੈਟ ਗਾਰ ਸੀਗੀ ਰੈਨਸਮ ਦੀ ਜੋ ਹੁਣ ਤੱਕ ਇਹਨਾਂ ਦਾ ਕਿਹਦੇ ਵਾਸਤੇ ਕੰਮ ਕਰਦੇ ਹੁੰਦੇ ਨੇ ਇਹ ਜੋੜੀਆਂ ਜਿਹੜਾ ਹੈਗਾ ਮੁੰਡਾ ਨਿਸ਼ਾਂਤ ਜੋੜੀ ਨਿਸ਼ਾਨ ਜੋੜੀਆਂ ਉਹਦੇ ਲਈ ਇਹ ਕੰਮ ਕਰਦੇ ਇਸ ਲਈ ਇਹਨਾਂ ਨੂੰ ਪੈਸਾ ਮਿਲਦਾ ਹੈ ਹਕੀਕਤ ਵਿੱਚ ਕਿਉਂ ਕਰਦੇ ਸੀ ਇਹਨਾਂ ਨੇ ਹਾਂ ਇਹਨਾਂ ਨੂੰ ਪੈਸਾ ਮਿਲਣਾ ਸੀਗਾ ਲੇਕਿਨ ਹਲੇ ਮਿਲਿਆ ਨਹੀਂ ਸਰ ਕਿਵੇਂ ਇਹਨਾਂ ਦਾ رابطہ ਕਿਵੇਂ ਹੁੰਦਾ ਨਿਸ਼ਾਨ ਜੋੜੀਆਂ ਨਾਲ ਤੇ ਉੱਤੇ ਇੰਟਰਨੈਟ ਕਾਲਿੰਗ ਦੇ ਥਰੂ ਕਰਦੇ ਸੀ ਐਪ ਦੇ ਥਰੂ ਬੈਕਗ੍ਰਾਉਂਡ ਨਾ ਰਿਕਾਰਡ ਕੀ ਹੈ ਇਹਨਾਂ ਨੇ ਬੈਕਗ੍ਰਾਉਂਡ ਦੇ ਵਿੱਚ ਇਹ ਜਿਹੜਾ ਕਰਮਜੀਤ ਕਰਮ ਹੈ ਇਹਦੇ ਖਿਲਾਫ ਇੱਕ ਪ੍ਰਾਣਾ ਮੁਕੱਦਮਾ ਹੈਗਾ 2021 ਦਾ 295 ਦਾ ਬਾਕੀ ਦੂਸਰਾ ਜਿਹੜਾ ਉਹਦੇ ਤੇ ਕੋਈ ਪਰਚਾ ਨਹੀਂ ਆ। ਸਰ ਇਹਨਾਂ ਦੀ ਤਾਰ ਜੋੜ ਸਕਦੇ ਜਿਹੜੀ ਬਾਤੀ ਵੀ ਇੱਕ ਦੋ ਫਾਇਰਿੰਗ ਹੋਈ ਉਹਨਾਂ ਨਾਲ। ਉਹਨਾਂ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਾਂਗੇ। ਕਿੰਨੀ ਫਰੋਤੀ ਸਰ ਮੰਗੀ ਸੀ ਇਹਨਾਂ ਨੇ ਕੋਈ ਨਹੀਂ ਇਹਨਾਂ ਨੇ ਫਰੋਤੀ ਨਹੀਂ ਮੰਗੀ ਇਹਨਾਂ ਨੂੰ ਤਾਂ ਸਿਰਫ ਟਾਸਕ ਮਿਲਿਆ ਸੀ ਕਿ ਤੁਸੀਂ ਉੱਥੇ ਆ ਇਸ ਤਰ੍ਹਾਂ ਫਾਇਰ ਕਰਕੇ ਤੇ ਕੋਲ ਛੁੱਟ ਕੇ ਤੇ ਆ ਜਾਣਾ। ਬ੍ਰਾਮਾਦ ਇੱਕ ਪਿਸਟਲ ਹੈ 0.30 ਬੋਰ ਦਾ ਅੱਠ राउंड ਤੇ ਇੱਕ 에ਅਰ ਗਨ ਹੈ ਜਿਹੜੀ ਕੀ ਬੋਲਦੇ ਹਾਂ ਉਹਨੂੰ ਆ ਪੈਲਟ ਗਨ ਲੈਂਦੇ ਆ। ਕਿੰਨੇ ਪੈਸੇ ਸਰੇ ਖਾਸ ਹੋਇਆ ਵੀ ਕਿੰਨੇ ਪੈਸੇ ਇਹਨਾਂ ਨੂੰ ਮਿਲਨੇ ਸੀਗੇ ਤੇ ਗੋਲੀਆਂ ਚਲਾਉਂਦੇ ਨਹੀਂ ਉਹ ਹਲੇ ਦੱਸ ਨਹੀਂ ਰਹੇ ਕੁਝ ਇਹਨਾਂ ਨੂੰ ਤਾਂ ਆਨਲਾਈਨ ਕਹਿੰਦਾ ਸੀ ਸਾਨੂੰ ਕੋ ਕਹਿੰਦਾ ਸੀ ਵੀ ਤੂੰ ਜੋ ਸੀ ਪਹਿਲਾਂ ਕਰਿਓ ਫਿਰ ਬਾਅਦ ਵਿੱਚ ਤੁਹਾਨੂੰ ਮੈਂ ਪੈਸੇ ਦੇ ਦੂੰਗਾ ਇਹਦੇ ਘਰ ਤੇ ਪਹਿਲੇ ਵੀ ਕੋਈ ਵਾਰਦਾਤ ਕੀਤੀ ਗਈ ਇਹਨਾਂ ਨੂੰ ਉਹ ਸਾਰਾ ਹੁਣ ਵੈਰੀਫਾਈ ਕਰਾਂਗੇ ਨਾ ਹਲੇ ਤਾਂ ਰਾਤ ਫੜੇ ਸੀ ਲੇਟ ਆਵਰਸ ਹੁਣ ਪੇਸ਼ ਕਰਨ ਭੇਜੇ ਕੋਰਟ ਦੇ ਵਿੱਚ ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਕੇ ਦੁਬਾਰਾ ਤੁਹਾਨੂੰ ਦੱਸਾਂਗੇ ਜਿਹੜੀਆਂ ਗੋਲੀਆਂ ਚਲਾਈਆਂ ਇਹਨਾਂ ਨੂੰ ਮਤਲਬ ਕਿੱਦਾਂ ਇਹਨਾਂ ਨੇ ਘਟਰਾਣ ਦਾ ਇੰਜਾਮ ਦਿੱਤਾ ਜੀ ਇਹ ਗੋਲੀਆਂ ਚਲਾਉਂਦੇ ਪੈਰਟ ਗਨ ਚਲਾਈ ਆ ਪਿਸਤਲ ਤਾਂ ਇਹਦੇ ਕੋਲ ਸੀ ਜਿਹੜਾ ਕਰਨਾ ਕਿੰਨੀ ਕਿੰਨੀ ਗੋਲੀਆਂ ਦੱਸੀ ਆ ਜੀ ਇਹ ਤਕਰੀਬਨ 20 22 ਸਾਲ ਦੇ ਆ ਦੋਨੋਂ ਕਿੱਦਾਂ ਉਹਦੇ ਪੈਰਟ ਗਨ ਚਲਾ ਕੇ ਖੋਲ ਜਿਹੜੇ ਦੂਸਰੀ ਗੰਦੇ ਸੁੱਟ ਕੇ ਗਏ ਜੀ ਹਾਂਜੀ ਖੋਲ 30 ਦੇ ਸੀ ਪੈਰਟ ਗਨ ਚਲਾਉਂਦਾ ਕੀ ਮੋਟੇ ਤੇ ਗੰਦੂ ਸੀ ਸਿਰਫ ਡਰਾਣਾ ਸੀ ਉਹਦੇ ਨਾਲ ਠਾ ਦੀ ਆਵਾਜ਼ ਤਾਂ ਆਂਦੀ ਹੈ ਉਹਦੇ ਨਾਲ ਨੁਕਸਾਨ ਨਹੀਂ ਹੁੰਦਾ ਨੁਕਸਾਨ ਨਹੀਂ ਹੁੰਦਾ ਉਹਦੇ ਨਾਲ ਸਿਰਫ ਠਾ ਦੀ ਆਵਾਜ਼ ਆਂਦੀ ਹੈ ਤੇ ਜਿਹੜਾ ਉਹ ਰਹਿਣਾ ਉਹਦੇ ਨਾਲ ਕੁਛ ਨਾ ਕੁਛ ਟੁੱਟ ਜਾਂਦਾ ਜਿੱਦਾਂ ਉੱਥੇ ਕਲੌਕ ਟੁੱਟਿਆ ਸੀ ਪਤਾ ਲੱਗਿਆ ਕਿ ਨਿਸ਼ਾਨ ਜੋੜੀਆਂ ਦੇ ਉੱਪਰ ਕੁਝ ਚੱਕ ਇਹ ਉਹਦੇ ਨਾਲ ਉਹਦੇ ਥਰੂ ਐਪ ਦੇ ਥਰੂ ਗੱਲ ਕਰਦੇ ਨਾ ਕਿੰਨੀ ਦੇਰ ਹੋ ਗਈ ਇਹ ਇਹ ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਇਹਨਾਂ ਦੀ ਗੱਲ ਹੁੰਦੀ ਨੂੰ ਹੁਣ ਬਾਕੀ ਜਿਹੜਾ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ ਜੀ ਜੀ ਨਾਲੇ ਜੀ